ਸਤਿ ਸ਼੍ਰੀ ਅਕਾਲ। ਹਾਜ਼ਰ ਹਾਂ ਤੁਹਾਡੇ ਸਨਮੁਖ ਇੱਕ ਹੋਰ ਨਵੀਂ ਕਹਾਣੀ ਲੈ ਕੇ। ਅੱਜ ਦੀ ਕਹਾਣੀ ਹੈ ਪਾਲ ਦਾ ਪ੍ਰਕਾਸ਼ਨ, ਜੋ ਕਿ ਪ੍ਰੋਫੈਸਰ ਅਵਤਾਰ ਸਿੰਘ ਜੀ ਦੀ ਲਿਖੀ ਹੈ। Punjab ਦੇ ਪਾੜੇ ਪੁੱਤਰ ਸਤਪਾਲ ਗੌਤਮ ਦੀ ਸੋਗੀ ਖਬਰ ਦੀ ਤਰ੍ਹਾਂ Punjab ਦੇ ਸੁਹਿਰਦ ਅਤੇ ਲੋਕਾਇਤ ਪ੍ਰਕਾਸ਼ਨ ਦੇ ਅਦੀਬ ਪਾਲਕ ਪ੍ਰਤਾਪ ਮਹਿਤਾ ਜੀ ਦੇ ਤੁਰ ਜਾਣ ਦੀ ਖਬਰ ਸੁਣੀ। ਪੁਰਾਣੀਆਂ ਯਾਦਾਂ ਨਾਲ ਦਿਲ ਦਹਿਲ ਗਿਆ ਅਤੇ ਗਾਲਿਬ ਸਾਹਿਬ ਦਾ ਖਿਆਲ ਆਇਆ। "ਦਿਲੇ ਨਾਦਾਂ ਤੁਝੇ ਹੁਆ ਕਿਆ ਹੈ, ਆਖਰ ਇਸ ਦਰਦ ਕੀ ਦਵਾ ਕਿਆ ਹੈ।" 1984 ਤੋਂ 92 ਦਰਮਿਆਨ 7-8 ਸਾਲ ਮੈਂ ਵੀ ਪ੍ਰਤਾਪ ਕੋਲ ਜਾਂਦਾ ਰਿਹਾ ਹਾਂ। ਮੈਨੂੰ ਉਹਦੀ ਜ਼ਮੀਨਦੋਜ਼ ਹਨੇਰ ਕੋਠੜੀ ਦੀ ਮੱਠੀ-ਮੱਠੀ ਲੋਅ 'ਚ ਲੁਕਿਆ ਪ੍ਰਤਾਪ ਅੱਜ ਵੀ ਕੱਲ੍ਹ ਵਾਂਗ ਯਾਦ ਹੈ। ਉਹ ਮੇਜ਼, ਕੁਰਸੀਆਂ, ਚਾਹ ਦਾ ਚਾਅ ਤੇ ਗੱਲ-ਗੱਲ ਵਿੱਚ ਫ਼ਲਸਫ਼ਾ ਭਾਲਦੀਆਂ ਠੰਡੀਆਂ-ਠੰਡੀਆਂ ਗੱਲਾਂ। ਸਾਹਮਣੇ ਵਾਲੇ ਨੂੰ ਨੀਝ ਨਾਲ ਨਿਹਾਰਦੀਆਂ ਗੋਲ-ਗੋਲ ਅੱਖਾਂ, ਸਾਦਾ ਲਿਬਾਸ, ਸੰਜਮੀ ਚਿਹਰਾ ਤੇ ਅਰਧ ਘੁੱਪ ਹਨੇਰਾ। ਇਤਨੀ ਕੁ ਲੋਅ ਕਿ ਉਹਦੀ ਦੁਕਾਨ ਵਿੱਚ ਸਿਰਫ਼ ਉਹੀ ਦਿਸਦਾ। ਉਹ ਦੁਕਾਨਦਾਰ ਸੀ, ਕਿਤਾਬਾਂ ਵੇਚਦਾ ਸੀ, ਪਰ ਉਹ ਵਪਾਰੀ ਨਹੀਂ ਸੀ। ਉਹ ਕਿਤਾਬ ਦੇਣ ਲੱਗਿਆਂ ਉਹਦੇ ਉੱਤੇ ਲਿਖਿਆ ਮੁੱਲ ਤਾਂ ਹੀ ਦੇਖਦਾ ਸੀ ਜੇ ਉਹਨੂੰ ਯਕੀਨ ਹੁੰਦਾ ਸੀ ਕਿ ਕਿਤਾਬ ਲੈਣ ਵਾਲਾ ਮੁੱਲ ਦੇ ਸਕਦਾ ਹੈ, ਨਹੀਂ ਤਾਂ ਇੰਨਾ ਹੀ ਆਖਦਾ, "ਲੈ ਜਾ।" ਉਹ ਤੇਰਾਂ-ਤੇਰਾਂ ਜਿਹਾ ਵਪਾਰ ਕਰਦਾ ਸੀ, ਜਿਵੇਂ ਉਹਦਾ ਵੀ ਕਾਲੂ ਮਹਿਤੇ ਨਾਲ ਕੋਈ ਨਾਤਾ ਹੋਵੇ। ਉਹ ਰਜਨੀਸ਼ ਵਰਗੀ ਟੋਪੀ ਸਿਰ ਉੱਤੇ ਰੱਖਦਾ ਸੀ ਅਤੇ ਗਾਲਿਬ ਜਿਹੀ ਗੰਭੀਰਤਾ ਉਹਦੇ ਚਿਹਰੇ ਦਾ ਪ੍ਰਭਾਵ ਸੀ। ਉਹਦੀ ਆਵਾਜ਼ ਗੁਪਤ ਜਿਹੀ ਸੀ, ਅੱਜ ਵੀ ਮੇਰੇ ਕੰਨ ਸੁਣ ਸਕਦੇ ਹਨ। ਉਹ ਖ਼ੁਦ ਤੇ ਉਹਦਾ ਆਲਾ-ਦੁਆਲਾ ਰੂਜ਼ ਦਾ ਤਰਜਮਾ ਪ੍ਰਤੀਤ ਹੁੰਦਾ, ਜਿਹਦਾ ਦਾਨਿਸ਼ਵਰਾਨਾ ਪ੍ਰਭਾਵ ਉਹਦੀ ਦੁਕਾਨ ਦੇ ਚੱਪੇ-ਚੱਪੇ ਵਿੱਚ ਨਜ਼ਰ ਆਉਂਦਾ। ਕਹਿੰਦੇ ਹਨ, ਪੰਜਾਬੀ, ਹਿੰਦੀ ਅਤੇ ਪੋਲੀਟੀਕਲ ਸਾਇੰਸ ਦੀ ਐਮ.ਏ. ਪਾਸ ਸੀ ਉਹ। ਉਹਦੇ ਕੋਲ ਹਰ ਵਿਸ਼ੇ ਦੇ ਵਿਦਵਾਨ ਲੇਖਕ ਅਤੇ ਵਿਦਿਆਰਥੀ ਆਉਂਦੇ। ਲੇਖਕਾਂ ਨਾਲ ਉਹ ਵਿਚਾਰਧਾਰਕ ਯਾਰੀ ਪੁਗਾਉਂਦਾ ਅਤੇ ਵਿਦਿਆਰਥੀਆਂ ਨਾਲ ਧਰਮ ਨਿਭਾਉਂਦਾ। ਉਹ ਵਿਦਿਆਰਥੀਆਂ ਅੰਦਰ ਗਿਆਨਮਈ ਅਤੇ ਸਾਹਿਤਕ ਪ੍ਰਤਿਭਾ ਜਗਾਉਂਦਾ ਸੀ ਅਤੇ ਕਈ ਤਰ੍ਹਾਂ ਦੀ ਮਦਦ ਵੀ ਕਰਦਾ ਸੀ। ਉਹਦੇ ਅਦਬੀ ਸ਼ੌਕੀਨ ਅਤੇ ਫੋਟੋਕਾਰ ਮਿੱਤਰ ਜੈ ਤੇਗ ਸਿੰਘ ਅਨੰਤ ਨੇ ਦੱਸਿਆ ਕਿ ਉਹਨੂੰ ਕਿਸੇ ਨੇ ਕੋਈ ਕਿਤਾਬ ਪੁੱਛੀ ਜੋ ਉਹਦੀ ਦੁਕਾਨ ਵਿੱਚ ਨਹੀਂ ਸੀ। ਪ੍ਰਤਾਪ ਨੇ ਉਹਨੂੰ ਪੁਸਤਕ ਲੇਖਕ ਦਾ ਨਾਂ ਪੁੱਛਿਆ। ਉਸ ਗਾਹਕ ਨੇ ਬੜੇ ਠਾਠ ਨਾਲ ਦੱਸਿਆ ਕਿ ਉਹ ਭਾਰਤੀ ਸਾਹਿਤ ਅਕਾਦਮੀ ਦਾ ਪੁਰਸਕਾਰਿਤ ਲੇਖਕ ਹੈ। ਪ੍ਰਤਾਪ ਕਹਿਣ ਲੱਗਾ ਕਿ ਮੈਂ ਆਪਣੀ ਦੁਕਾਨ ਵਿੱਚ ਸਰਕਾਰੀ ਚਾਪਲੂਸਾਂ ਦੀਆਂ ਕਿਤਾਬਾਂ ਨਹੀਂ ਰੱਖਦਾ। ਉਹ ਗਾਹਕ ਨਿਰਾਸ਼ ਅਤੇ ਬੇਇੱਜ਼ਤ ਹੋ ਕੇ ਵਾਪਸ ਮੁੜਨ ਲੱਗਾ ਤਾਂ ਪ੍ਰਤਾਪ ਨੇ ਉਹਨੂੰ ਨਾਂ ਪੁੱਛ ਲਿਆ।
ਉਹਨੇ ਬੜੇ ਤਹੱਮਲ, ਹਲੀਮੀ ਅਤੇ ਆਜਿਜ਼ੀ ਨਾਲ ਦੱਸਿਆ ਕਿ ਮੈਂ ਵੀ ਅਜਿਹਾ ਹੀ ਅਭਾਗਾ ਲੇਖਕ ਹਾਂ, ਜਿਨ੍ਹਾਂ ਦੀਆਂ ਕਿਤਾਬਾਂ ਤੁਸੀਂ ਦੁਕਾਨ ਵਿੱਚ ਨਹੀਂ ਰੱਖਦੇ। ਉਹ ਗਾਹਕ ਸੁਖਪਾਲਬੀਰ ਸਿੰਘ ਹਸਰਤ ਸੀ। ਸਨੇਟੇ ਪਿੰਡ ਤੋਂ ਪਾਲ ਨਾਂ ਦਾ ਇੱਕ ਵਿਦਿਆਰਥੀ ਸੀ। ਉਹਨਾਂ ਦਿਨਾਂ ਵਿੱਚ ਉਹਨੇ ਇੱਕ ਨਾਵਲ ਲਿਖ ਲਿਆ, ਜਿਹਨੂੰ ਕੋਈ ਛਾਪਣ ਲਈ ਤਿਆਰ ਨਹੀਂ ਸੀ। ਪ੍ਰਤਾਪ ਨੇ ਉਹ ਨਾਵਲ “ਦਰਦ ਸੁਣੇ ਨਾ ਕੋਈ” ਨਾਂ ਹੇਠ ਛਾਪਿਆ। ਆਪ ਮੈਨੂੰ ਦਿੱਤਾ ਤੇ ਮੇਰੇ ਕੋਲੋਂ ਕੋਈ ਹੋਰ ਲੈ ਗਿਆ। ਉਹ ਹੁਣ ਮੈਂ ਉਹ ਪੜ੍ਹ ਨਾ ਸਕਿਆ। ਪਾਲ ਘਰੋਂ ਬੇਹੱਦ ਗਰੀਬ ਸੀ। ਨਾਵਲ ਨੇ ਉਹਦੀ ਪੁੱਛ-ਪ੍ਰਤੀਤ ਵਿੱਚ ਰੱਤੀ ਭਰ ਵਾਧਾ ਨਾ ਕੀਤਾ। ਉਹ ਆਪਣੀ ਹੀ ਕਿਸਮ ਦੀ ਕਵਿਤਾ ਵੀ ਲਿਖਦਾ ਸੀ। ਕਵਿਤਾ ਵੀ ਉਹਨੂੰ ਰਾਸ ਨਾ ਆਈ। "ਨਾ ਖ਼ੁਦ ਹੀ ਮਿਲਾ ਨਾ ਵਿਸਾਲੀ ਸਨਮ।" ਫਿਰ ਉਹਦੇ ਲਈ ਇੱਕੋ ਰਾਹ ਬਚਿਆ, ਉਹ ਨਸ਼ੇ ਕਰਨ ਲੱਗ ਪਿਆ। MH1 ਦੇ ਪਲੇਠੇ ਪ੍ਰੋਗਰਾਮ ਵਿੱਚ ਆਵਾਜ਼ Punjab ਦੀ ਖ਼ਿਤਾਬ ਜਿੱਤਣ ਵਾਲੇ ਗਾਇਕ ਮੁਹੰਮਦ ਇਰਸ਼ਾਦ ਦੇ ਸਹੁਰੇ ਸਨੇਟੇ ਸਨ। ਉਹਨੂੰ ਕਿਤੇ ਪਾਲ ਮਿਲਿਆ ਤਾਂ ਮੇਰੀ ਗੱਲ ਛਿੜ ਪਈ। ਮੁਹੰਮਦ ਇਰਸ਼ਾਦ ਨੇ ਪਾਲ ਨਾਲ ਮੇਰੀ ਫ਼ੋਨ ਉੱਤੇ ਗੱਲ ਕਰਵਾਈ। ਉਹ ਉਦੋਂ ਵੀ ਨਸ਼ੇ ਵਿੱਚ ਸੀ। ਫਿਰ ਪਤਾ ਲੱਗਾ ਕਿ ਉਹ ਹਾਲਾਤ ਦਾ ਮਾਰਿਆ ਰੁਲ-ਖੁਲ ਕੇ ਕਿਤੇ ਚਲਿਆ ਗਿਆ ਹੈ, ਪਤਾ ਨਹੀਂ ਕਿੱਥੇ। ਗੁਰਮੀਤ ਮੀਤ ਉਹਦਾ ਕਰੀਬੀ ਦੋਸਤ ਸੀ। ਦੋਵੇਂ ਕਵਿਤਾ ਲਿਖਦੇ ਤੇ ਸੁਣਾਉਂਦੇ। ਕਵਿਤਾ ਦਰਮਿਆਨ ਪਾਲ ਨੇ ਉੱਕ ਜਾਣਾ ਤਾਂ ਮੀਤ ਨੇ ਉਹਨੂੰ ਕਹਿਣਾ ਕਿ ਲੰਗੂਰ ਦੀ ਪੂੰਛ ਜਿੱਡੀਆਂ ਲਾਈਨਾਂ ਨਾ ਲਿਖਿਆ ਕਰੇ, ਇਸੇ ਲਈ ਭੁੱਲਦੀਆਂ ਹਨ। ਮੀਤ ਦੀ ਗੱਲ ਉੱਤੇ ਹਾਸਾ ਪੈ ਜਾਂਦਾ। ਪਾਲ ਸਨੇਟੇ ਦੀ ਪਿੱਠ ਉੱਤੇ ਮੀਤ ਦਾ ਹੱਥ ਸੀ ਤੇ ਸਿਰ ਉੱਤੇ ਲੋਕਾਇਤ ਪ੍ਰਕਾਸ਼ਨ ਦਾ ਪ੍ਰਤਾਪ। ਪਾਲ ਸਨੇਟਾ ਪੰਜਾਬੀਅਤ ਦਾ ਬੇਟਾ ਸੀ, ਪਰ Punjab ਨੂੰ ਉਹਦਾ ਪਤਾ ਤੱਕ ਨਹੀਂ ਸੀ। ਇਹ ਗੱਲ ਸਿਰਫ਼ ਪ੍ਰਤਾਪ ਜਾਣਦਾ ਸੀ। ਪ੍ਰਤਾਪ ਕਿਸੇ ਦੀ ਵੀ ਸਾਹਿਤਕ ਪ੍ਰਤਿਭਾ ਨੂੰ ਉਭਾਰਨ ਲਈ ਪੂਰਾ ਤਾਣ ਲਾਉਂਦਾ। ਪਾਲ ਸਨੇਟੇ ਦੇ ਉਸ ਨਾਵਲ ਦਾ ਇਹ ਨਾਂ ਪ੍ਰਤਾਪ ਦੀ ਦੇਣ ਜਾਂ ਚੋਣ ਸੀ। ਇਸ ਨਾਂ ਵਿੱਚ ਪ੍ਰਤਾਪ ਦੀ ਵੀ ਵੇਦਨਾ ਛੁਪੀ ਹੋਈ ਸੀ। ਨਾਵਲ ਵਿੱਚ ਪਾਲ ਸਨੇਟੇ ਦੀ ਯਾਤਨਾ ਦਾ ਸਾਹਿਤਕ ਬਿਰਤਾਂਤ ਸੀ। ਸੱਚਮੁੱਚ ਲੋਕ ਪ੍ਰਤਾਪ ਅਤੇ ਪਾਲ ਸਨੇਟੇ ਦੀਆਂ ਸਿਰਫ਼ ਗੱਲਾਂ ਸੁਣਦੇ ਸਨ। ਉਹਨਾਂ ਵਿਚਲਾ ਦਰਦ ਕੋਈ ਨਹੀਂ ਸੀ ਸੁਣਦਾ, ਨਾ ਸੁਣਨ ਦੀ ਇੱਛਾ ਰੱਖਦਾ। ਸਾਡੇ ਸਮਾਜ ਵਿੱਚ ਹੁਣ ਕਿਸੇ ਸਾਹਿਤਕ ਪ੍ਰਤਿਭਾ ਦੀ ਉਹ ਪ੍ਰਤੀਤ ਨਹੀਂ ਰਹੀ। ਸਾਹਿਤਕ ਪ੍ਰਤਿਭਾ ਨੂੰ ਸਾਡੇ ਸਮਾਜ ਵੱਲੋਂ ਦੁਰਕਾਰ ਦਿੱਤਾ ਜਾਂਦਾ ਹੈ। ਗਰੀਬ ਸਾਹਿਤਕਾਰ ਨੂੰ ਤਾਂ Punjab ਵਿੱਚ ਇਸ ਤਰ੍ਹਾਂ ਦੇਖਿਆ ਜਾਂਦਾ ਹੈ, ਜਿਵੇਂ ਬੁਰਕੀ ਦੀ ਤਾਕ ਵਿੱਚ ਕੋਈ ਕੁੱਤਾ ਦਰਾਂ 'ਚ ਖਲੋਤਾ ਹੋਵੇ। ਅੱਜ ਜਦੋਂ ਪ੍ਰਤਾਪ ਦੇ ਤੁਰ ਜਾਣ ਦੀ ਖ਼ਬਰ ਸੁਣੀ ਤਾਂ ਮੈਨੂੰ ਪਾਲ ਸਨੇਟਾ ਚੇਤੇ ਆਇਆ।
ਮੇਰੇ ਮੁਤਾਬਕ ਪ੍ਰਤਾਪ ਦੀ ਰੂਹ ਨੇ ਪਾਲ ਨੂੰ ਸਾਂਭ ਲਿਆ ਹੋਵੇਗਾ। ਦੋਨਾਂ ਲਈ ਪੰਜਾਬੀ ਸਮਾਜ ਕੋਲ ਕੋਈ ਥਾਂ ਨਹੀਂ ਸੀ। ਮਹਿਤਾ ਕਾਲੂ ਦੇ ਪੁੱਤਰ ਨਾਨਕ ਦੇ ਨਾਂ ਤੋਂ ਦੂਰ ਹੋਏ Punjab ਲਈ ਪਾਲ ਸਨੇਟਾ ਅਤੇ ਪ੍ਰਤਾਪ ਮਹਿਤਾ ਦੋਨੇ ਹੀ ਗੈਰ ਸਨ। ਪਾਲ ਦਾ ਪਤਾ ਨਹੀਂ ਉਹ ਕਿੱਥੇ ਅਤੇ ਕਿਸ ਹਾਲਤ ਵਿੱਚ ਹੈ। ਲੱਗਦਾ ਹੈ ਕਿ ਦੋਹਾਂ ਦੀ ਆਤਮਾ ਕਿਤੇ ਨਾ ਕਿਤੇ ਜ਼ਰੂਰ ਮਿਲ ਪਈ ਹੋਵੇਗੀ। ਇੱਕ ਦੂਜੇ ਨੂੰ ਦੇਖ ਕੇ ਉਹ ਪਹਿਲਾਂ ਖੁਸ਼ ਹੋਏ ਹੋਣਗੇ, ਫਿਰ ਰੋਏ ਹੋਣਗੇ ਤੇ ਸਾਡੇ ਵੱਲ ਦੇਖ-ਦੇਖ ਪਤਾ ਨਹੀਂ ਮਨ ਵਿੱਚ ਕੀ ਸੋਚਦੇ ਹੋਣਗੇ। ਇਹ ਕਿਹੋ ਜਿਹੀ ਹੋਣੀ ਹੈ ਕਿ Punjab ਵਿੱਚ ਸੱਚੇ ਸੁੱਚੇ, ਸਾਦਾ, ਨਿਹਾਇਤ ਨੇਕ ਅਤੇ ਸਾਹਿਤਕ ਪ੍ਰਤਿਭਾ ਦੇ ਤੁਰ ਜਾਣ ਦੀ ਖ਼ਬਰ ਵਾਇਆ ਜਪਾਨ ਆਉਂਦੀ ਹੈ। ਕਿੱਡਾ ਦੁਖਾਂਤ ਹੈ ਕਿ ਪਾਲ ਸਨੇਟੇ ਦੇ ਕਿਤੇ ਚਲੇ ਜਾਣ ਦੀ ਤਾਂ ਕਿਸੇ ਨੂੰ ਖ਼ਬਰ ਵੀ ਨਹੀਂ ਹੁੰਦੀ। ਪ੍ਰਤਾਪ ਮਹਿਤਾ ਜੀ ਕਿੱਥੋਂ ਦੇ ਸਨ, ਕਿੱਥੇ ਰਹਿੰਦੇ ਸਨ ਅਤੇ ਕਿਸ ਹਾਲਤ ਵਿੱਚ ਸਨ, ਉਹਨਾਂ ਦੇ ਅੱਗੇ ਪਿੱਛੇ ਕੌਣ ਹੈ, ਕੌਣ ਨਹੀਂ, ਕੁਝ ਪਤਾ ਨਹੀਂ ਹੈ। ਬਸ ਇੰਨਾ ਹੀ ਪਤਾ ਹੈ ਕਿ ਉਹ ਨਹੀਂ ਰਹੇ, ਤੁਰ ਗਏ ਹਨ। Punjab ਦੀਆਂ ਹਨੇਰੀਆਂ ਰਾਤਾਂ ਵਿੱਚ ਨਿੱਕੀਆਂ-ਨਿੱਕੀਆਂ ਰੌਸ਼ਨੀਆਂ ਦੇ ਬਿਰਤਾਂਤ ਸਿਰਜਣ ਵਾਲੇ, ਲੋਕਾਇਤ ਪ੍ਰਕਾਸ਼ਨ ਦੇ ਨਿਰਮਾਤਾ, ਨੇਕ ਦਿਲ ਅਤੇ ਨੇਕ ਆਤਮਾ ਇਨਸਾਨ ਪ੍ਰਤਾਪ ਮਹਿਤਾ ਜੀ ਦੇ ਪੰਜਾਬੀ ਪ੍ਰਤਾਪ ਨੂੰ ਲੱਖ ਲੱਖ ਸਲਾਮ। ਇਸ ਉੜਤੇ Punjab ਦੀਆਂ ਦੁਖਦੀਆਂ ਅਤੇ ਧੁਖਦੀਆਂ ਨਸਾਂ ਦੀ ਖ਼ਬਰ ਰੱਖਣ ਵਾਲੇ ਸੋਢੀ ਭਾਜੀ ਨੂੰ ਸਦ ਸਦ ਪ੍ਰਣਾਮ। ਦੋਸਤੋ, ਜੇਕਰ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਏ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ ਤਾਂ ਕਿ ਇਹੋ ਜਿਹੀਆਂ ਕਹਾਣੀਆਂ ਅਸੀਂ ਤੁਹਾਡੇ ਲਈ ਹੋਰ ਲੈ ਕੇ ਆਉਣ। ਧੰਨਵਾਦ।